ManpreetAyali ਇੱਕ ਵੱਡਾ ਨਾਮ, ਇੱਕ ਵੱਡਾ ਚਿਹਰਾ ਉੱਭਰ ਕੇ ਸਾਹਮਣੇ ਆਏ ਨੇ, ਖਾਸ ਤੌਰ ਦੇ ਉੱਤੇ ਦੋ ਦਸੰਬਰ ਵਾਲੇ ਫੈਸਲੇ ਤੋਂ ਬਾਅਦ। ਬਹੁਤ ਕੁਝ ਉਸ ਤੋਂ ਪਹਿਲਾਂ ManpreetAyali ਸੋਚ ਕੇ ਬੈਠੇ ਸੀ, ਸੀਨੀਅਰ ਪੱਤਰਕਾਰ ਇਸ ਗੱਲ ਦਾ ਦਾਅਵਾ ਕਰਦੇ ਆ, ਔਰ ਬਹੁਤ ਕੁਝ ਇਸ ਦੌਰਾਨ ਦੋ ਦਸੰਬਰ ਵਾਲੇ ਫੈਸਲੇ ਤੋਂ ਬਾਅਦ ਹੁਣ ਤੱਕ ਆਉਂਦੇ ਆਉਂਦੇ ਹੋਇਆ, ਜਿਹਦੇ ਵਿੱਚ ManpreetAyali ਦਾ ਰੋਲ ਜਿਹੜਾ ਆ ਉਹਦੇ ਉੱਤੇ ਸੀਨੀਅਰ ਪੱਤਰਕਾਰਾਂ ਨੇ ਟਿੱਪਣੀ ਕੀਤੀ ਹੈ। ਸੀਨੀਅਰ ਪੱਤਰਕਾਰਾਂ ਨੇ ManpreetAyali ਦੇ ਕਾਰਜਕਾਲ ਉੱਤੇ ਟਿੱਪਣੀ ਕੀਤੀ ਹੈ। ਪ੍ਰਤੀਤ ਹੁੰਦਾ ਕਿ ManpreetAyali ਕੁਝ ਸੋਚੀ ਬੈਠੇ ਸੀ। ਜਿਸ ਤਰ੍ਹਾਂ ਦੀ ਜਾਣਕਾਰੀ ਸੀਨੀਅਰ ਪੱਤਰਕਾਰ ਸਾਂਝੀ ਕਰ ਰਹੇ ਆ, ਉਹਨੂੰ ਸੁਣ ਕੇ ਐਂ ਲੱਗਦਾ ਕਿ ManpreetAyali ਸ਼ਾਇਦ ਸਿਆਸਤ ਨੂੰ ਕਲੋਜ਼ ਕਰਨ ਵਾਸਤੇ ਥੋੜ੍ਹੇ ਇਨਕਲਾਈਨਡ ਨਜ਼ਰ ਆ ਰਹੇ ਸੀ ਪਹਿਲਾਂ। ਹਾਲਾਂਕਿ ManpreetAyali ਦੇ ਮਨ ਵਿੱਚ ਕੀ ਹੈ ਇਹ ਜ਼ਾਹਿਰਤਨ ਉਹੀ ਜਾਣਦੇ ਨੇ, ਪਰ ਹੁਣ ਤੱਕ ਉਹਨਾਂ ਨੇ AkaliDal ਦਾ ਪੱਲਾ ਨਹੀਂ ਛੱਡਿਆ। ਹਾਲਾਂਕਿ ਵਿੱਚ ਬਹੁਤ ਸਾਰੇ ਸਟੈਂਸਸ ਇੱਦਾਂ ਦੇ ਆਏ ਜਿੱਥੇ ManpreetAyali ਬਾਰੇ ਇਹ ਚਰਚਾਵਾਂ ਚੱਲੀਆਂ ਕਿ ਸ਼ਾਇਦ ManpreetAyali AkaliDal ਛੱਡ ਕੇ ਕਿਤੇ ਦੂਸਰੀ ਪਾਰਟੀ ਵੱਲ ਜਾ ਸਕਦੇ ਨੇ। ਸੀਐਮ ਭਗਵੰਤ ਮਾਨ ਦਾ ਜਿਹੜਾ ਨਰਮ ਸੁਭਾਅ ManpreetAyali ਦੀ ਤਰਫ ਸੀ, ਐਵੇਂ ਪ੍ਰਤੀਤ ਹੁੰਦਾ ਸੀ ਕਿ ManpreetAyali ਸ਼ਾਇਦ ਆਮ ਆਦਮੀ ਪਾਰਟੀ ਦਾ ਪੱਲਾ ਫੜ ਲੈਣ, ਪਰ ManpreetAyali ਨੇ AkaliDal ਦਾ ਪੱਲਾ ਨਹੀਂ ਛੱਡਿਆ। ਪਰ ਹੁਣ ਸੀਨੀਅਰ ਪੱਤਰਕਾਰ ਕੁਝ ਦਾਅਵੇ ਕਰਦੇ ਆ। ManpreetAyali ਬਾਰੇ ਸੀਨੀਅਰ ਪੱਤਰਕਾਰ ਚਰਚਾਵਾਂ ਕਰ ਰਹੇ ਨੇ ਕਿ ManpreetAyali ਦਰਅਸਲ ਕੁਝ ਹੋਰ ਸੋਚੀ ਬੈਠੇ ਸੀ। ਸੀਨੀਅਰ ਪੱਤਰਕਾਰ ਇਹ ਵੀ ਦਾਅਵਾ ਕਰਦੇ ਆ ਕਿ ManpreetAyali ਦੇ ਕੋਲ ਪਹਿਲਾਂ ਸੁਧਾਰ ਲਹਿਰ ਦੇ ਕੁਝ ਲੀਡਰ ਗਏ ਸੀ। ਜ਼ਾਹਿਰਤਨ ਹੋ ਸਕਦਾ ਹੈ ਕਿ ਸੁਧਾਰ ਲਹਿਰ ਦੇ ਵਿੱਚ ਭਰਤੀ ਕਰਾਉਣ ਵਾਸਤੇ ਗਏ ਹੋਣ, ਪਰ ਕਹਿੰਦੇ ਕਿ ਉਹਨਾਂ ਨੇ ਉੱਥੇ ਕੋਰੀ ਨਾ ਕਰ ਦਿੱਤੀ ਸੁਧਾਰ ਲਹਿਰ ਨੂੰ ਕਿ ਉਹ ਨਹੀਂ ਸੁਧਾਰ ਲਹਿਰ ਦੇ ਵਿੱਚ ਭਰਤੀ ਹੋਣਗੇ। ਸੀਨੀਅਰ ਪੱਤਰਕਾਰ ਇਸ ਗੱਲ ਦਾ ਦਾਅਵਾ ਕਰ ਰਹੇ ਆ। ਅੱਗੇ ਸੀਨੀਅਰ ਪੱਤਰਕਾਰ ਇਹ ਵੀ ਦਾਅਵਾ ਕਰਦੇ ਆ ਕਿ ਅਯਾਲੀ ਆਪਣਾ ਕਾਰਜਕਾਲ ਜਿਹੜਾ ਹੈ ਬਤੌਰ ਵਿਧਾਇਕ ਪੂਰਾ ਕਰਕੇ ਲਾਂਭੇ ਹੋਣਾ ਚਾਹੁੰਦੇ ਸੀ। ਹੁਣ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸਟੇਟਮੈਂਟ ਹੋ ਸਕਦੀ ਹੈ, ਕਿਉਂਕਿ ManpreetAyali ਉਹਨਾਂ ਚੁਣਿੰਦੇ ਵਿਧਾਇਕਾਂ ਦੇ ਵਿੱਚੋਂ ਇੱਕ ਨੇ ਜੋ AkaliDal ਦੇ ਖੇਮੇ ਦੇ ਵਿੱਚ ਇਸ ਵੇਲੇ ਹੈ। ਪਰ ਇਹ ਪ੍ਰੋਗਰਾਮ ਜਿਹੜਾ ਕਥਿਤ ਪ੍ਰੋਗਰਾਮ ManpreetAyali ਦਾ ਸੀਨੀਅਰ ਪੱਤਰਕਾਰਾਂ ਨੇ ਦੱਸਿਆ ਹੈ, ਉਹਦੇ ਵਿੱਚ ਉਹ ਸਾਰਾ ਕੁਝ ਵਿੱਚ ਵਿਚਾਲੇ ਰਹਿ ਗਿਆ ਤਾਂ ਕਰਕੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਗਿਆ ਸੀ, ਜਿਸ ਮਗਰੋਂ ਉਹਨਾਂ ਨੇ ਇਹ ਸਾਰੀ ਪ੍ਰਕਿਰਿਆ ਅਮਲ ਦੇ ਵਿੱਚ ਲਿਆਂਦੀ। ਹੁਣ ਤੱਕ ਜੋ ਦੋ ਦਸੰਬਰ ਵਾਲੇ ਫੈਸਲੇ ਤੋਂ ਬਾਅਦ ਚਰਚਾਵਾਂ ਬਣੀਆਂ, ਜੋ ਕੁਝ ਵਾਪਰਿਆ, ManpreetAyali ਦਾ ਉਸ ਦੇ ਵਿੱਚ ਰੋਲ ਜੋ ਵੇਖਣ ਨੂੰ ਮਿਲਿਆ, ਸੀਨੀਅਰ ਪੱਤਰਕਾਰਾਂ ਦਾ ਦਾਅਵਾ ਹੈ ਕਿ ਉਹ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ ਹੁਕਮਨਾਮੇ ਦੀ ਪੂਰਤੀ ਵਾਸਤੇ ManpreetAyali ਨੇ ਹੁਣ ਤੱਕ ਉਹ ਕੀਤਾ। ਹਾਲਾਂਕਿ ManpreetAyali ਇੱਕ ਕਿਨਾਰਾ ਕਰ ਚੁੱਕੇ ਸੀ ਆਲਰੇਡੀ। ਇਹ ਦਾਅਵਾ ਕੀਤਾ ਜਾ ਰਿਹਾ ਸੀਨੀਅਰ ਪੱਤਰਕਾਰਾਂ ਵੱਲੋਂ ਕਿ ManpreetAyali ਸ਼ਾਇਦ ਹੁਣ ਇਸ ਤੋਂ ਬਾਅਦ ਸਿਆਸਤ ਤੋਂ ਹੀ ਕਿਨਾਰਾ ਕਰ ਲੈਂਦੇ, ਪਰ ਤਾਂ ਵੀ ManpreetAyali ਦੁਬਾਰਾ ਟਿਕੇ ਹੋਏ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਕਾਰਨ ਇਹ ਕਿਹਾ ਜਾ ਰਿਹਾ। ਹੁਣ ManpreetAyali ਦਾ ਅਗਲਾ ਫੈਸਲਾ ਕੀ ਹੋਵੇਗਾ ਜੇ ਇਹ ਹੁਕਮਨਾਮਾ ਇਨ ਬਿਨ ਲਾਗੂ ਹੋ ਜਾਂਦਾ, ਜਿਵੇਂ ਸੱਤ ਮੈਂਬਰੀ ਕਮੇਟੀ ਜਿਹਦਾ ਹਿੱਸਾ ManpreetAyali ਨੇ, ਉਹ ਸੱਤ ਮੈਂਬਰੀ ਕਮੇਟੀ ਨਿਰਪੱਖ ਤੌਰ ਤੇ ਕਾਰਜਸ਼ੀਲ ਹੋ ਜਾਂਦੀ ਹੈ, ਫਿਰ ManpreetAyali ਦਾ ਅਗਲਾ ਫੈਸਲਾ ਕੀ ਹੋਵੇਗਾ, ਅਗਲਾ ਸਫ਼ਰ ਕੀ ਹੋਵੇਗਾ? ਕੀ AkaliDal ਨੂੰ ManpreetAyali ਅਲਵਿਦਾ ਕਹਿ ਦੇਣਗੇ ਜਾਂ ਫਿਰ ਕੁਝ ਹੋਰ ਫੈਸਲਾ ਅਮਲ ਦੇ ਵਿੱਚ ਲਿਆਇਆ ਜਾਂਦਾ ManpreetAyali ਵੱਲੋਂ? ਵੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi.